ਦੇਖੋ, ਸਾਡੀ ਮੇਨ ਏਮ ਹੈਗਾ ਕਿ ਜਨਤਾ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜਨਤਾ ਜਿਹੜੀ ਵੀ ਕੰਮ ਕਰਾਉਣ ਆਉਂਦੀ ਹੈ, ਪਿੰਡਾਂ ਤੋਂ ਲੋਕ ਆਉਂਦੇ ਆ, ਉਹਨਾਂ ਦੇ ਕੰਮ ਟਾਈਮ ਸਿਰ ਹੋਣੇ ਚਾਹੀਦੇ। ਸੀਐਮ ਸਾਹਿਬ ਨੇ ਸਖਤ ਹਦਾਇਤਾਂ ਦਿੱਤੀਆਂ ਸੀ ਕਿ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ ਔਰ ਕਰਪਸ਼ਨ ਫ੍ਰੀ ਪੂਰੀ ਗਵਰਨਮੈਂਟ ਚੱਲਣੀ ਚਾਹੀਦੀ ਹੈ। ਉਹਨੂੰ ਚੈੱਕ ਕਰਨ ਲਈ ਮੈਂ ਕੱਲ੍ਹ ਆਰਡਰ ਕੀਤੇ ਸੀ ਕਿ ਦਸ ਤੋਂ ਬਾਰਾਂ ਵਜੇ ਤੱਕ ਸਾਰੇ ਜਿਹੜੇ ਵੀ ਜਿੰਨੇ ਵੀ ਕਰਮਚਾਰੀ ਜਾਂ ਅਧਿਕਾਰੀ ਹਨ, ਉਹ ਆਪਣੇ ਦਫ਼ਤਰਾਂ 'ਚ ਬੈਠਣਗੇ ਔਰ ਦਸ ਤੋਂ ਬਾਰਾਂ ਪਬਲਿਕ ਨੂੰ ਸੁਣਨਗੇ। ਜੋ ਪਬਲਿਕ ਦਾ ਟਾਈਮਿੰਗ ਹੋਏਗਾ, ਉਸੇ ਹਿਸਾਬ ਨਾਲ ਪਬਲਿਕ ਦਾ ਜੋ ਵੀ ਕੰਮ ਹੋਏਗਾ, ਉਹ ਕਰਨਗੇ।
ਜੀ।
ਦਸ ਤੋਂ ਬਾਰਾਂ ਦੇ ਕੱਲ੍ਹ ਮੈਂ ਆਰਡਰ ਕੀਤੇ ਸੀ। ਅੱਜ ਮੈਂ ਚੈੱਕ ਕਰਨ ਆਈ ਸੀ ਕਿ ਪਟਵਾਰਖਾਨੇ 'ਚ ਕਿੰਨੇ ਪਟਵਾਰੀ ਆਪਣੇ ਦਫ਼ਤਰ ਬੈਠੇ ਹਨ, ਕਿੰਨੇ ਨਹੀਂ ਬੈਠੇ ਹਨ, ਕਿੱਥੇ ਹਨ ਔਰ ਕਿਹੜੀ ਜਗ੍ਹਾ ਬੈਠੇ ਹਨ, ਕਿਹਦਾ ਕਿਹਦਾ ਕੰਮ ਕਿਸ ਤਰ੍ਹਾਂ ਪੈਂਡਿੰਗ ਹੈ, ਉਹ ਚੈੱਕ ਕਰਨ ਅਸੀਂ ਆਏ ਸੀ। ਜਿਹੜੇ ਹੈਗੇ ਪਟਵਾਰੀ ਇੱਥੇ ਨਹੀਂ ਹੈ ਔਰ ਕਾਨੂੰਗੋ ਨਹੀਂ ਹੈ, ਉਹਨਾਂ ਨੂੰ ਮੈਂ ਇੱਕ ਵਜੇ ਆਪਣੇ ਦਫ਼ਤਰ।
ਮੈਮ, ਇੱਕ ਸਪੈਸ਼ਲ ਸ਼ਡਿਊਲ ਰੱਖਿਆ ਸੀ।
ਮੈਮ, ਖਾਮੀਆਂ ਖਾਮੀਆਂ ਕਿਸ ਤਰ੍ਹਾਂ ਦੀ ਪਾਈਆਂ ਗਈਆਂ ਨੇ ਜੀ ਇਸ ਪਟਵਾਰ ਸਟੇਸ਼ਨ ਵਿੱਚ?
ਖਾਮੀਆਂ ਹੈਗੀਆਂ, ਜਿਸ ਤਰ੍ਹਾਂ ਪਟਵਾਰੀ ਜੇ ਕੋਈ ਉਹਨਾਂ ਨੂੰ ਮਿਲਣ ਜਾਂਦਾ ਹੈ ਤੇ ਉਹਦੀ ਕਿਸੇ ਦੀ ਵੀ ਐਂਟਰੀ ਨਹੀਂ ਹੁੰਦੀ, ਕੋਈ ਰਿਕਾਰਡ ਨਹੀਂ ਹੁੰਦਾ ਕਿ ਬੰਦਾ ਕਿਹੜਾ ਮਿਲਣ ਆਉਂਦਾ ਹੈ। ਸੋ I have told D R O ਸਾਹਿਬ ਮੇਰੇ ਨਾਲ ਸੀਗੇ ਕਿ ਇਹਨਾਂ ਨੂੰ ਕਹੋ ਕਿ ਜਿਹੜੇ ਵੀ ਬੰਦੇ ਤੁਹਾਨੂੰ ਮਿਲਣ ਆਉਂਦੇ ਆ, ਉਹਨਾਂ ਦੀ ਐਕਸਲ ਸ਼ੀਟ 'ਚ ਐਂਟਰੀ ਕੀਤੀ ਜਾਏ, ਉਹਦਾ ਬੰਦੇ ਦਾ ਨਾਮ ਲਿਖਿਆ ਜਾਏ, ਨੰਬਰ ਲਿਖਿਆ ਜਾਏ, ਪਿੰਡ ਦਾ ਨਾਮ ਲਿਖਿਆ ਜਾਏ, ਕੀ ਕੰਮ ਹੈ ਉਹ ਲਿਖਿਆ ਜਾਏ। ਔਰ ਉਸ ਤੋਂ ਬਾਅਦ ਰਿਮਾਰਕਸ ਦੇਖਾਂਗੇ ਅਸੀਂ ਕਿ ਇਹਨਾਂ ਨੇ ਇੰਨੀ ਤਰੀਕ ਨੂੰ ਇਸ ਬੰਦੇ ਨੇ ਅਪਲਾਈ ਕੀਤਾ ਸੀ ਇੰਤਕਾਲ ਲਈ ਆ, ਉਹ ਕਿੰਨੀ ਦੇਰ 'ਚ ਇਹਨਾਂ ਨੇ ਕੰਮ ਕੀਤਾ, ਕੀਤਾ ਕਿ ਨਹੀਂ ਕੀਤਾ। ਅਸੀਂ ਉਹ ਐਕਸਲ ਸ਼ੀਟ ਆਪਣੇ ਕੋਲ ਮੰਗਵਾਇਆ ਕਰਾਂਗੇ, ਅਸੀਂ ਆਪ ਚੈੱਕ ਕਰਿਆ ਕਰਾਂਗੇ ਕਿ ਉਹਨਾਂ ਨੇ ਕੰਮ ਕੀਤਾ ਕਿ ਨਹੀਂ ਕੀਤਾ। ਜੇ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ, ਕੀ ਕਾਰਨ ਸੀ, ਜੇ ਕਰਤਾ ਤੇ ਕਿੰਨੀ ਦੇਰ 'ਚ ਕਰਤਾ। ਉਹਦੇ ਨਾਲ ਅਸੀਂ ਇਹ ਦੇਖ ਸਕਾਂਗੇ ਕਿ ਕਿੰਨੀ ਦੇਰ 'ਚ ਪਟਵਾਰੀ ਆਪਣਾ ਕੰਮ ਖਤਮ ਕਰਦਾ।
ਮੈਮ, ਅੱਜ ਸ਼ਡਿਊਲ ਰੈੱਡ ਕਰਾਸ ਦਾ ਸੀ, ਇੱਕ ਵਿਸ਼ੇਸ਼ ਰੂਪ ਤੋਂ ਤੁਸੀਂ ਉਹਨੂੰ ਹੋਲਡ ਕਰਕੇ ਆਏ ਹੋ, ਕੋਈ ਕੋਈ ਸਪੈਸ਼ਲ ਸ਼ਿਕਾਇਤ ਹੀ ਮਿਲੀ ਸੀ ਇੱਥੇ ਪਟਵਾਰਖਾਨੇ ਬਾਰੇ?
ਨਹੀਂ, ਕੋਈ ਪਟਵਾਰੀ ਕੋਈ ਸ਼ਿਕਾਇਤ, ਰੂਟੀਨ ਚੈਕਿੰਗ ਸੀ, because CM ਸਾਹਿਬ ਵੱਲੋਂ ਸਾਨੂੰ ਹਦਾਇਤਾਂ ਸੀਗੀਆਂ ਕਿ ਖੱਜਲ ਖੁਆਰੀ ਬਿਲਕੁਲ ਰੋਕਣੀ ਚਾਹੀਦੀ ਹੈ।
ਰੂਟੀਨ ਚੈਕਿੰਗ ਤੇ ਲੇਕਿਨ ਰੂਟੀਨ ਚੈਕਿੰਗ ਦੇ ਵਿੱਚ
ਖੱਜਲ ਖੁਆਰੀ ਨੂੰ ਰੋਕਣ ਲਈ ਔਰ ਕੋਈ ਕਰਪਸ਼ਨ ਨਹੀਂ ਹੋਣੀ ਚਾਹੀਦੀ, ਇਸੀ ਕਰਕੇ ਮੈਂ ਇੱਥੇ ਆਈ ਹਾਂ। ਔਰ ਜਿਹੜੀ ਜਨਰਲ ਪਬਲਿਕ ਹੈ, ਜਨਰਲ ਪਬਲਿਕ ਨੂੰ ਵੀ ਮਿਲੀ ਹਾਂ ਕਿ ਉਹਨਾਂ ਦੀ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਹੈ, ਕਿਸ ਤਰ੍ਹਾਂ ਦੇ ਉਹਨਾਂ ਦੇ ਕੰਮ ਹੈ। ਕਈਆਂ ਦੇ ਕੰਮ ਹੋ ਚੁੱਕੇ ਹਨ, ਕਈਆਂ ਦੇ ਕੰਮ ਨਹੀਂ ਹੋਏ। ਜਿਨ੍ਹਾਂ ਦੇ ਨਹੀਂ ਹੋਏ, ਉਹਨਾਂ ਨੂੰ ਮੈਂ ਇੱਕ ਵਜੇ ਆਪਣੇ ਦਫ਼ਤਰ ਬੁਲਾਇਆ, ਪਟਵਾਰੀਆਂ ਨੂੰ ਵੀ ਬੁਲਾਇਆ। ਅਸੀਂ ਇਹਨਾਂ ਦੀ ਇੱਕ ਵਾਰ ਟ੍ਰੇਨਿੰਗ ਵੀ ਕਰਾਵਾਂਗੇ ਕਿ ਇਸ ਟਾਈਮ ਦੇ ਅੰਦਰ ਅੰਦਰ ਇਹਨਾਂ ਨੇ ਇੰਨੀ ਦੇਰ ਦੇ ਅੰਦਰ ਅੰਦਰ ਕੰਮ ਖਤਮ ਕਰਕੇ ਦੇਣਾ।
ਮੈਮ
ਮਤਲਬ ਕਿ ਅਚਨ
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਆਮ ਲੋਕਾਂ ਨੂੰ ਮਿਲੇ, ਉਹਨਾਂ ਵੱਲੋਂ ਕੋਈ ਸ਼ਿਕਾਇਤਾਂ ਮਿਲੀਆਂ ਤੁਹਾਨੂੰ?
ਹੈ ਜੀ, ਦੋ ਤਿੰਨ ਬੰਦਿਆਂ ਦੀ ਸ਼ਿਕਾਇਤਾਂ ਹੈ ਜਿਹੜੇ ਦੋ ਤਿੰਨ ਸਾਲ ਤੋਂ ਆ ਰਹੇ। ਹੁਣ ਜਿਹੜੇ ਤਿੰਨ ਸਾਲ ਤੋਂ ਬੰਦਾ ਆ ਰਿਹਾ, ਉਹ ਖੱਜਲ ਖੁਆਰੀ ਹੋ ਰਿਹਾ ਨਾ ਜੀ। ਉਹ ਮੈਂ ਉਹਦੇ ਸਾਰਾ ਰਿਕਾਰਡ ਲੈ ਕੇ ਆਪਣੇ ਕੋਲ ਬੁਲਾਇਆ, ਡੀਆਰਓ ਸਾਹਿਬ ਨੂੰ ਬੁਲਾ ਕੇ ਅਸੀਂ ਉਹ ਚੈੱਕ ਕਰਾਂਗੇ ਕਿ ਉਹ ਬੰਦਾ ਕਿਉਂ ਖੱਜਲ ਖੁਆਰ ਹੋ ਰਿਹਾ, ਕਿਉਂ ਆ ਰਿਹਾ ਇੰਨੀ ਦੇਰ ਤੋਂ ਔਰ ਉਹਦਾ ਕੰਮ ਕਿਉਂ ਨਹੀਂ ਹੋਇਆ।
ਮਤਲਬ ਕਿ ਅਚਨਚੇਤ ਨਿਰੀਖਣ ਦਾ ਰਿਜ਼ਲਟ ਸਾਹਮਣੇ ਆਇਆ ਹੈ ਵੀ ਵਾਕਈ ਕੋਈ ਨਾ ਕੋਈ ਉਣਤਾਈਆਂ ਪਾਈ ਹੋਈਆਂ ਨੇ ਜੀ।
ਹਲੇ ਤਾਂ ਮੈਂ ਮਿਲੀ ਹਾਂ ਜੀ, ਰਿਜ਼ਲਟ ਤਾਂ ਤਾਂ ਸਾਹਮਣੇ ਆਏਗਾ ਜਦੋਂ ਅਸੀਂ ਉਹਨਾਂ ਦਾ ਕੰਮ ਟਾਈਮਲੀ ਕਰਾਂਗੇ। ਤੇ ਸਾਡਾ ਇਹੀ ਮਕਸਦ ਹੈ ਕਿ ਅਸੀਂ ਇਹਨਾਂ ਦੀ ਖੱਜਲ ਖੁਆਰੀ ਨਾ ਕਰਦੇ ਹੋਏ ਟਾਈਮਲੀ ਅਸੀਂ ਇਹਨਾਂ ਦਾ ਕੰਮ।
ਮੈਮ, ਕਰਪਸ਼ਨ ਦੀ ਵੀ ਸ਼ਿਕਾਇਤ ਜਿਹੜੀਆਂ ਮਿਲਦੀਆਂ ਨੇ, ਉਹ ਕਿਸ ਤਰ੍ਹਾਂ ਹੈਂਡਲ ਹੋਣਗੀਆਂ ਜੀ ਉਹਨੂੰ?
ਜੇ ਮੇਰੇ ਕੋਲ ਇੱਥੇ ਕੋਈ ਵੀ ਬੰਦਾ ਕਰਪਸ਼ਨ ਦੀ, ਮੈਂ ਇੱਕ ਦੋ ਬੰਦਿਆਂ ਨੂੰ ਪੁੱਛਿਆ, ਜੇ ਉਹ ਮੈਨੂੰ ਐਫੀਡੇਵਿਟ ਦੇ ਦੇਣਗੇ ਜਾਂ ਕੋਈ ਵੀ ਮੈਨੂੰ ਆਪਣਾ ਰਿਕਾਰਡ ਦੇ ਦੇਣਗੇ ਜੇ ਇਹਨਾਂ ਨੇ ਕਰਪਸ਼ਨ ਲਈ ਕਿਸੇ ਨੂੰ ਪੇਮੈਂਟ ਕੀਤੀ ਹੈ, ਤੇ I will place that person under suspension immediately.
Thank you.